ਗਰੀਬ ਨਵਾਜ਼ ਪਾਤਸ਼ਾਹ, ਧੰਨ ਧੰਨ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਤਿਗੁਰੂ ਜੀਓ, ਆਪ ਜੀ ਦੇ ਸਰਬੰਸ ਦੀਆਂ ਕੁਰਬਾਨੀਆਂ ਨੂੰ ਨਮਸਕਾਰ ਕਰਦਿਆਂ ਸਮੁੱਚਾ ਪੰਥ ਮਨ ਬਚ ਕਰਮ ਕਰਕੇ ਸਤਿਗੁਰੂ ਜੀ ਆਪ ਜੀ ਦੇ ਚਰਨਾਂ 'ਚ ਜੋਦੜੀਆਂ ਬੇਨਤੀਆਂ ਕਰਦਾ। ਮਹਾਰਾਜ, ਇਹ ਪੋਹ ਦਾ ਮਹੀਨਾ, ਕਲਗੀਧਰ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਆਪ ਜੀ ਦੇ
ਜਿਹੜਾ ਸੋਹਣੀਆਂ ਸੁੰਦਰ ਮਖਮਲੀ ਸੇਜਾਂ ਤੋਂ ਮਾਛੀਵਾੜੇ ਦੀ ਕੰਡਿਆਲੀ ਸੇਜ ਵੱਲ ਨੂੰ ਜਾਂਦਾ ਹੈ, ਚਮਕੌਰ ਦੀ ਗੜ੍ਹੀ ਵੱਲ ਨੂੰ ਜਾਂਦਾ ਹੈ, ਠੰਡੇ ਬੁਰਜ ਵੱਲ ਨੂੰ ਜਾਂਦਾ ਹੈ। ਇਹ ਮਾਰਗ ਹੈ ਸਾਧ ਸੰਗਤ, ਜਿਹੜਾ ਮਾਰਗ ਕਹਿੰਦਾ, ਸੱਚ ਕੀ ਬਾਣੀ ਨਾਨਕ ਆਖੈ, ਸੱਚ ਸੁਣਾਇਸੀ ਸੱਚ ਕੀ ਬੇਲਾ। ਤੇ ਮੈਂ ਤੇ ਸਮਝਦਾ ਇਹਨਾਂ ਸਮਾਗਮਾਂ ਦਾ ਜਿੰਨੇ ਵੀ, ਹਰ ਵਾਰੀ ਮੈਂ ਇਹੀ ਬੇਨਤੀਆਂ ਕਰਦਾ ਕਿ ਇਹਨਾਂ ਸਮਾਗਮਾਂ ਦਾ ਮਕਸਦ ਹੈ ਜਿਹਨੂੰ ਗੁਰੂ ਤੇਗ ਬਹਾਦਰ ਮਹਾਰਾਜ ਜੀ ਕਹਿੰਦੇ ਆਪਾ ਚੀਨੈ। ਮਹਾਰਾਜ ਕਹਿੰਦੇ, ਜਨ ਨਾਨਕ ਬਿਨ ਆਪਾ ਚੀਨੈ। ਕਹੋ ਸਾਰੇ, ਜਨ ਨਾਨਕ ਬਿਨ ਆਪਾ ਚੀਨੈ, ਉਨੀ ਦੇਰ ਹਨੇਰਾ ਨਹੀਂ ਮਿਟਣਾ, ਪਰਦਾ ਨਹੀਂ ਹਟਣਾ, ਮਿਟੈ ਨਾ ਭਰਮ ਕੀ ਕਾਈ। ਆਪਾ ਚੀਨਾਂਗੇ ਤੇ ਬੰਦੇ ਤੋਂ ਰੱਬ ਹੋਣ ਵੱਲ ਵਧਾਂਗੇ। ਜਿਹਨੂੰ ਗੁਰੂ ਸਾਹਿਬ ਜੀ ਕਹਿੰਦੇ ਨੇ, ਜੇ ਅਕਲ ਹੈਗੀ ਆ ਨਾ, ਵਾਕਈ ਸਿਆਣਾ ਹੈ, ਤੇ ਫਿਰ ਆਪਨੜੇ ਗਿਰੇਵਾਨ ਮੈਂ ਸਿਰ ਨੀਵਾਂ ਕਰ ਦੇ। ਫਿਰ ਮੈਨੂੰ ਗੁਰਬਾਣੀ